ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ, ਕਹਿੰਦੇ ਪੰਚਾਇਤੀ ਚੋਣਾਂ ਭੰਗ ਹੋ ਗਈਆਂ ਨੇ।
ਪੰਚਾਇਤਾਂ ਭੰਗ ਹੋ ਗਈਆਂ ਨੇ। ਇਹ ਕਹਿਣਾ ਕਿਹਨੇ ਹੈ? ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ।
ਅੱਛਾ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ MSP ਨੂੰ ਲੈ ਕੇ ਸਰਕਾਰ ਨੂੰ ਘੇਰਿਆ ਗਿਆ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਅਸੀਂ MSP ਦੇਵਾਂਗੇ, ਪਰ ਹੁਣ ਕਿਉਂ ਨਹੀਂ ਦੇ ਰਹੇ ਜੀ?
ਤੇ Bhagwant Mann ਹੋਰੀ ਵਿਰੋਧੀ ਪਾਰਟੀਆਂ 'ਚ ਹੁੰਦੇ ਸਨ, ਮੁੱਖ ਵਿਰੋਧੀ ਪਾਰਟੀ ਆਮ ਆਦਮੀ ਸੀ। ਉਦੋਂ ਇਹਨਾਂ ਨੇ ਕਿਹਾ ਸੀ ਕਿ ਖੇਤੀ ਰਾਜਾਂ ਦਾ ਵਿਸ਼ਾ ਹੈ। ਲੈ ਆ ਕੈਪਟਨ ਅਮਰਿੰਦਰ ਸਿੰਘ, ਤੁਸੀਂ ਵੀ MSP ਦਾ ਬਿੱਲ ਪਾਸ ਕਰ ਦਿਓ ਪੰਜਾਬ ਦੀ ਵਿਧਾਨ ਸਭਾ 'ਚ, ਆਪੇ ਦੇਣਾ ਪਊ। ਉਹ ਕਹਿੰਦੇ ਕਹਿਣਾ ਬਹੁਤ ਸੌਖਾ ਹੁੰਦਾ ਹੈ, ਤੇ ਹੁਣ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਤੁਸੀਂ ਕਰ ਦਿੰਦੇ।
ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੀ ਸਰਕਾਰ ਨੂੰ ਘੇਰਿਆ ਗਿਆ ਕਿ ਕੇਂਦਰ ਨੂੰ ਘੇਰਿਆ ਗਿਆ ਕਿ ਕੀ ਤੁਸੀਂ ਇਹਨਾਂ ਦੀਆਂ ਮੰਗਾਂ ਮੰਨੋ ਤਾਂ ਜੋ ਇਹਨਾਂ ਦੇ ਮਸਲੇ ਹੱਲ ਹੋ ਸਕਣ ਕਿਸਾਨਾਂ ਦੇ।
ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਪੰਜਾਬ ਨਾਲ ਸੰਬੰਧਿਤ ਖਾਸ ਕਰ, ਉਹ ਸਾਰੀਆਂ ਐਂ ਲੱਗਦੀਆਂ ਵੀ ਜਿਵੇਂ ਉਹਨਾਂ ਨੂੰ ਕਿਸਾਨਾਂ ਦਾ ਸਭ ਤੋਂ ਵੱਧ ਹੇਜ ਹੈ। ਜਦੋਂ ਸੱਤਾ 'ਚ ਹੁੰਦੀਆਂ ਨੇ ਫਿਰ ਸਾਰਾ ਕੁਝ ਭੁੱਲ ਜਾਂਦੀਆਂ ਨੇ। ਸੁਖਜਿੰਦਰ ਸਿੰਘ ਰੰਧਾਵਾ ਰਾਜਸਥਾਨ ਦੇ ਇੰਚਾਰਜ ਨੇ, ਸਾਡੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ। ਉਹ ਕਹਿੰਦੇ ਕਿ ਮੰਗਾਂ ਨੂੰ ਲੈ ਕੇ ਕਿਸਾਨ ਘਨੌਰੀ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਉਹ ਕਹਿੰਦੇ ਕਿ ਅੰਦੋਲਨ ਕਰ ਰਹੇ ਨੇ, ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ MSP, ਕਿਸਾਨ ਸਿਰ ਚੜ੍ਹੇ ਕਰਜ਼ੇ ਤੁਰੰਤ ਮਾਫ ਕੀਤੇ ਜਾਣ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਕਾਨੂੰਨ ਮੁਤਾਬਕ ਸਜ਼ਾ, ਅੰਦੋਲਨਕਾਰੀ ਕਿਸਾਨਾਂ ਦੇ ਹਿਰਦਿਆਂ ਨੂੰ ਸ਼ਾਂਤ ਕਰੋ, ਉਹਨਾਂ ਦੀਆਂ ਤੁਰੰਤ ਪੱਧਰ ਦੇ ਉੱਤੇ ਪਹਿਲਾਂ ਮੰਗਾਂ ਮੰਨੋ।
ਸੁਖਪਾਲ ਸਿੰਘ ਖਹਿਰਾ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ ਤੇ ਜਿੱਥੇ ਉਹਨਾਂ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਜੋ ਮਾਤਾ ਨੇ ਉਹ ਭੁੱਖ ਹੜਤਾਲ ਤੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਸਰਕਾਰ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰਨਾਂ ਤੇ ਐ ਸਰਕਾਰ ਨੇ ਐਨਐਸਏ ਲਾਤਾ, ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਭੇਜਤਾ। ਉੱਥੇ ਇੱਕ ਮਸਲਾ ਉੱਠਿਆ ਕਿ ਅੰਮ੍ਰਿਤਪਾਲ ਦੀ ਬੈਰਕ ਦੇ ਵਿੱਚ ਇਹਨਾਂ ਨੇ ਗੁਪਤ ਕੈਮਰਾ ਲਾਤਾ, ਜਿਹੜਾ ਕਿ ਕਾਨੂੰਨ ਮੁਤਾਬਕ ਉਹਦੇ ਮਨੁੱਖੀ ਅਧਿਕਾਰਾਂ ਤੇ ਡੱਕ ਹੈ।
ਹਿਮਾਚਲ ਦੇ ਵਿੱਚ ਜੋ ਹਿਮਾਚਲ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ ਨੂੰ ਲੈ ਕੇ ਕਈ ਚਰਚਾਵਾਂ ਸੀ ਵੀ ਅਹੁਦੇ ਤੋਂ ਅਸਤੀਫਾ ਦਿੱਤਾ, ਕਿਉਂਕਿ ਕੁਝ ਕੁ ਵਿਧਾਇਕਾਂ ਦੇ ਉੱਤੇ ਇਲਜ਼ਾਮ ਸੀ ਵੀ ਉਹਨਾਂ ਨੇ ਬੀਜੇਪੀ ਨੂੰ ਸਮਰਥਨ ਕਰ ਦਿੱਤਾ। ਦੂਜੇ ਪਾਸੇ ਢਿੱਲੋਂ ਸਾਹਿਬ, ਹੁਣ ਉਸੇ ਦੇ ਵਿੱਚ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਮੈਂ ਅਸਤੀਫਾ ਨਹੀਂ ਦਿੱਤਾ ਜੀ।
ਸੁਖਵਿੰਦਰ ਸਿੰਘ ਸੁੱਖੂ ਨੇ ਖੁਦ ਸਾਹਮਣੇ ਆ ਕੇ ਕਿਹਾ ਕਿ ਮੈਂ ਕੋਈ ਅਸਤੀਫਾ ਨਹੀਂ ਦਿੱਤਾ, ਤੇ ਕੀ ਬਣਿਆ ਉਹਨਾਂ ਦਾ ਜਿਨ੍ਹਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਇਸ ਵੇਲੇ ਦੀ ਵੱਡੀ ਖਬਰ। ਮੇਰਾ ਖਿਆਲ ਸਾਨੂੰ ਇਸ ਤਰੀਕੇ ਅਪਣਾਉਣ ਦੀ ਥਾਂ ਤੇ ਜਦੋਂ ਵੀ ਕੋਈ ਚੀਜ਼ ਕਨਫਰਮ ਹੋ ਜਾਵੇ, ਕੋਈ ਅਧਿਕਾਰ ਤੇ ਵਿਅਕਤੀ ਉਹਦਾ ਬਿਆਨ ਦੇ ਦੇਵੇ, ਉਸ ਤੋਂ ਬਾਅਦ ਹੀ ਇਹ ਕੰਮ ਕਰਨਾ ਚਾਹੀਦਾ ਹੈ, ਉਸ ਤੋਂ ਪਹਿਲਾਂ ਨਹੀਂ ਕਰਨਾ ਚਾਹੀਦਾ।
ਜੀ।
ਸੋ ਹੁਣ ਉਹਨਾਂ ਨੇ ਆਪ ਸਪਸ਼ਟ ਕਰਤਾ ਕਿ ਮੈਂ ਅਸਤੀਫਾ ਨਹੀਂ ਦਿੱਤਾ, ਜਦੋਂ ਦੇਣਗੇ ਪਤਾ ਲੱਗ ਜਾਏਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਲੰਧਰ ਨੂੰ ਇੱਕ ਵੱਡੀ ਸੌਗਾਤ ਦਿੱਤੀ ਗਈ ਢਿੱਲੋਂ ਸਾਹਿਬ।
ਅੱਜ ਨਕੋਦਰ ਦੇ ਵਿੱਚ ਕਹਿੰਦੇ ਕਰੋੜਾਂ ਰੁਪਏ ਦੇ ਅਸੀਂ ਇੱਥੇ ਵਿਕਾਸ ਕਾਰਜ ਲੋਕਾਂ ਨੂੰ ਅਰਪਿਤ ਕਰਨ ਲੱਗੇ ਹਾਂ।
ਤੇ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਜੋ ਹਿਮਾਚਲ ਦੇ ਵਿੱਚ ਚੱਲ ਰਿਹਾ ਸੀ ਉਸ ਸਾਰੇ ਪ੍ਰਤੀਕਰਮ ਨੂੰ ਲੈ ਕੇ ਆਪਣਾ ਇੱਕ ਟਵੀਟ ਵੀ ਸਾਂਝਾ ਕੀਤਾ ਜੀ।
ਨਵਜੋਤ ਸਿੰਘ ਸਿੱਧੂ ਨੇ ਤਾਜੇ-ਤਾਜੇ ਉਹ ਪ੍ਰਿਯੰਕਾ ਗਾਂਧੀ ਵਾਡਰਾ ਨੂੰ ਮਿਲ ਕੇ ਆਏ ਨੇ। ਉਹ ਕਹਿੰਦੇ ਕਿ ਹਰ ਥਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜੇ ਕੇਂਦਰੀ ਤੋਤੇ ਨੇ, ਉਹ ਸੀਬੀਆਈ ਦੇ ਰੂਪ ਦੇ ਵਿੱਚ ਹੋਵੇ, ਈਡੀ ਦੇ ਰੂਪ ਦੇ ਵਿੱਚ ਹੋਵੇ, ਜਾਂ ਆਮਦਨ ਕਰ ਹੋਵੇ, ਜਾਂ ਐਨਆਈਏ ਹੋਵੇ, ਕੋਈ ਵੀ ਹੋਵੇ, ਆਪਣੇ ਵਿਰੋਧੀਆਂ ਦੇ ਪਿੱਛੇ ਮਿੰਟ ਚਲਾ ਦਿੰਦੇ ਨੇ।
ਬਿਕਰਮ ਸਿੰਘ ਮਜੀਠੀਆ ਵੱਲੋਂ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾ ਨੂੰ ਘੇਰਿਆ ਗਿਆ ਕਿ ਉਹਨਾਂ ਨੇ ਧੱਕੇ ਨਾਲ ਟਰੱਕ ਯੂਨੀਅਨ ਦਾ ਪ੍ਰਧਾਨ ਥੋਪ ਦਿੱਤਾ ਜੀ।
ਟਰੱਕ ਯੂਨੀਅਨ ਸੰਗਰੂਰ ਦੇ ਪ੍ਰਧਾਨ ਦੀ ਗੱਲ ਹੈ, ਉੱਥੇ ਕਾਫੀ ਵਿਰੋਧਤਾ ਹੋਈ ਹੈ। ਟਰੱਕ ਆਪਰੇਟਰ ਭਰਾ ਉਹ ਵੀ ਨਹੀਂ ਚਾਹੁੰਦੇ, ਉਹ ਚਾਹੁੰਦੇ ਸੀ ਕਿ ਕੋਈ ਸਾਡਾ ਮੈਂਬਰ ਬਣੇ, ਪਰ ਧੱਕੇ ਨਾਲ ਜਿਵੇਂ ਇਹਨਾਂ ਅਦਾਰਿਆਂ ਵਿੱਚ ਦਖਲਅੰਦਾਜ਼ੀ ਪਹਿਲਾਂ ਹੁੰਦੀ ਸੀ ਉਸ ਤੋਂ ਵੀ ਵੱਧ ਗਈ ਹੈ।
ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Ik Meri vi Suno, ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ ਤੇ ਅੱਜ ਮੇਰੇ ਨਾਲ ਗੱਲਬਾਤ ਕਰਾਂਗੇ ਖਬਰਾਂ ਦੇ ਉੱਤੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ, ਕਹਿੰਦੇ ਪੰਚਾਇਤੀ ਚੋਣਾਂ ਭੰਗ ਹੋ ਗਈਆਂ ਨੇ ਜੀ।
ਪੰਚਾਇਤਾਂ ਭੰਗ ਹੋ ਗਈਆਂ ਨੇ, ਇਹ ਕਹਿਣਾ ਕੀ ਨਹੀਂ ਹੈ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਕਹਿੰਦੇ ਕਿ ਪੰਚਾਇਤਾਂ ਭੰਗ ਕਰਤੀਆਂ ਨੇ, ਇਹਨਾਂ ਦੀਆਂ ਚੋਣਾਂ ਹੋਣਗੀਆਂ। ਪੰਚਾਇਤਾਂ ਨੂੰ ਲੈ ਕੇ ਬੜਾ ਮੌਜੂਦਾ ਸਰਕਾਰ ਦਾ ਅਜੀਬ ਕਿਸਮ ਦਾ ਵਰਤਾਰਾ ਹੈ। ਪਹਿਲਾਂ ਅਗਸਤ ਦੇ ਮਹੀਨੇ ਵਿੱਚ ਪੰਚਾਇਤਾਂ ਭੰਗ ਕਰਤੀਆਂ ਸੀ, ਦਸ ਅਗਸਤ ਦੋ ਹਜ਼ਾਰ ਤੇਈ ਨੂੰ, ਕਿ ਪੰਚਾਇਤਾਂ ਤਾਂ ਭੰਗ ਨੇ। ਜਦੋਂ ਹਾਈ ਕੋਰਟ ਦੇ ਵਿੱਚ ਗਏ ਤੇ ਉਦੋਂ ਪਹਿਲੇ ਹੀ ਸਰਕਾਰ ਨੇ ਵਿਡਰਾ ਕਰ ਲਿਆ। ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ ਸਰਕਾਰ ਕਰ ਕੀ ਰਹੀ ਹੈ। ਚਲੋ ਉਹਨਾਂ ਦੀ ਮਰਜ਼ੀ। ਇਸ ਤੋਂ ਪਹਿਲਾਂ ਪੰਚਾਇਤ ਸਮਿਤੀਆਂ, ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ ਵਗੈਰਾ ਵਗੈਰਾ ਉੱਨੀ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਹੋਈਆਂ ਸੀ। ਅਕਾਲੀ ਭਾਜਪਾ ਗੱਠਜੋੜ ਵੇਲੇ ਇਹ ਮਈ ਦੋ ਹਜ਼ਾਰ ਤੇਰਾਂ ਵਿੱਚ ਹੋਈਆਂ ਸੀ ਤੇ ਹੁਣ ਲੰਬੇ ਸਮੇਂ ਤੋਂ ਤਾਂ ਇਹ ਡਿਊ ਸੀ। ਇੱਥੇ ਤਾਂ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਲੰਬੇ ਸਮੇਂ ਤੋਂ ਡਿਊ ਨੇ ਤੇ ਹੁਣ ਜਦੋਂ ਲੋਕ ਸਭਾ ਚੋਣਾਂ ਸਿਰ ਤੇ ਆ ਗਈਆਂ, ਸਰਕਾਰ ਨੇ ਪੰਚਾਇਤਾਂ ਫਿਰ ਭੰਗ ਕਰਤੀਆਂ ਕਿਉਂਕਿ ਮਿਆਦ ਲੰਘ ਚੁੱਕੀ ਹੈ। ਪਹਿਲਾਂ ਰਹਿੰਦੀ ਮਿਆਦ ਦੇ ਵਿੱਚ ਇਹਨਾਂ ਨੇ ਭੰਗ ਕਰਤੀਆਂ ਸੀ। ਕੀ ਇਹ ਪੰਚਾਇਤੀ ਚੋਣਾਂ ਪੰਜਾਬ ਦਾ ਚੋਣ ਅਧਿਕਾਰੀ ਲੋਕ ਸਭਾ ਚੋਣਾਂ ਦੇ ਨਾਲ ਕਰਾਏਗਾ? ਨਹੀਂ। ਇਹਦੇ ਬਾਰੇ ਜਿੰਨਾ ਚਿਰ ਲੋਕ ਸਭਾ ਚੋਣਾਂ ਨਹੀਂ ਹੁੰਦੀਆਂ, ਉਨਾ ਚਿਰ ਪੰਚਾਇਤਾਂ ਭੰਗ ਰਹਿਣਗੀਆਂ। ਉੱਥੇ ਐਡਮਿਨਿਸਟ੍ਰੇਟਰ ਪ੍ਰਬੰਧਕ ਲੱਗ ਜਾਣਗੇ ਤੇ ਅਧਿਕਾਰ ਸਾਰਾ ਬੀਡੀਪੀਓ, ਡੀਡੀਪੀਓ, ਪੰਚਾਇਤੀ ਅਧਿਕਾਰੀਆਂ ਦੇ ਕੋਲ ਚੱਲ ਜਾਵੇਗਾ। ਸੋ ਇਹਦੇ ਨਾਲ ਪੰਚਾਇਤਾਂ ਜਿਹੜੀਆਂ ਨੇ ਇੱਕ ਵਾਰ ਹੁਣ ਸਰਪੰਚ ਜਿਹੜੇ ਆ ਉਹ ਖਤਮ ਕਰ ਦਿੱਤੇ ਗਏ ਨੇ, ਪ੍ਰਬੰਧਕਾਂ ਕੋਲ ਸਾਰਾ ਮਾਮਲਾ ਚੱਲ ਜਾਵੇਗਾ।
ਜੀ। ਸੋ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ MSP ਨੂੰ ਲੈ ਕੇ ਸਰਕਾਰ ਨੂੰ ਘੇਰਿਆ ਗਿਆ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਅਸੀਂ MSP ਦੇਵਾਂਗੇ, ਪਰ ਹੁਣ ਕਿਉਂ ਨਹੀਂ ਦੇ ਰਹੇ ਜੀ?
ਦੇਖੋ, ਸੁਖਬੀਰ ਸਿੰਘ ਬਾਦਲ ਹੋਰੀ ਭਾਵੇਂ ਭਾਈਵਾਲ ਚ ਰਹੇ ਸੀ, ਪਰ ਹੁਣ ਤੱਕ ਗੱਲ ਉਹ ਠੀਕ ਕਹਿੰਦੇ ਨੇ। ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ Bhagwant Mann ਹੋਰੀ ਵਿਰੋਧੀ ਪਾਰਟੀਆਂ 'ਚ ਹੁੰਦੇ ਸਨ, ਮੁੱਖ ਵਿਰੋਧੀ ਪਾਰਟੀ ਆਮ ਆਦਮੀ ਸੀ, ਉਦੋਂ ਇਹਨਾਂ ਨੇ ਕਿਹਾ ਸੀ ਕਿ ਖੇਤੀ ਰਾਜਾਂ ਦਾ ਵਿਸ਼ਾ ਹੈ। ਲੈ ਆ ਕੈਪਟਨ ਅਮਰਿੰਦਰ ਸਿੰਘ, ਤੁਸੀਂ ਵੀ MSP ਦਾ ਬਿੱਲ ਪਾਸ ਕਰ ਦਿਓ ਪੰਜਾਬ ਦੀ ਵਿਧਾਨ ਸਭਾ 'ਚ, ਆਪੇ ਦੇਣਾ ਪਊ। ਉਹ ਕਹਿੰਦੇ ਕਹਿਣਾ ਬਹੁਤ ਸੌਖਾ ਹੁੰਦਾ ਹੈ, ਤੇ ਹੁਣ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਤੁਸੀਂ ਕਰ ਦਿੰਦੇ, ਤੁਹਾਡਾ ਹੱਥ ਕਿਹਨੇ ਫੜਿਆ? ਸੋ ਸੁਖਬੀਰ ਸਿੰਘ ਬਾਦਲ ਵੀ ਉਸੇ ਗੱਲ ਦੇ ਵਿੱਚ ਆ ਗਏ।
ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਖਹਿਰਾ ਵਗੈਰਾ ਵਗੈਰਾ, ਇਹ ਸਾਰੇ ਵੀ ਇਹੀ ਗੱਲ ਕਹਿੰਦੇ ਆ ਕਿ ਜਿਹੜੀ ਗੱਲ ਬਾਈ ਤੇਈ ਫਸਲਾਂ ਤੇ MSP ਮਿਲਦਾ ਹੈ, ਉਹ ਕਹਿੰਦੇ ਸਰਕਾਰ ਬਣਨ ਤੇ ਸਾਰੀਆਂ ਚੁੱਕਾਂਗੇ, ਦੋ ਤੇ ਤਾਂ ਚੁੱਕੀਆਂ ਜਾਂਦੀਆਂ ਨੇ, ਝੋਨਾ ਤੇ ਕਣਕ। ਉਹ ਕਹਿੰਦੇ ਸਰਕਾਰ ਦਾ ਰਵੱਈਆ ਸੰਜੀਦਾ ਨਹੀਂ, MSP ਤੇ ਬੋਨਸ ਦੇ ਸਕਦੀ ਹੈ ਸਰਕਾਰ, ਪਰ ਉਹ ਦਿੱਤਾ ਨਹੀਂ ਜਾ ਰਿਹਾ। ਸੁਖਬੀਰ ਸਿੰਘ ਬਾਦਲ ਨੇ ਉਹਨੂੰ ਉਲਟਾ ਸਵਾਲ ਕਰ ਲਿਆ ਵੀ ਭਾਈ ਸਾਹਿਬ, ਜਿਹੜੀ ਗੱਲ ਤੁਸੀਂ ਸੱਤਾ 'ਚ ਪਹਿਲਾਂ ਕਹਿੰਦੇ ਸੀ ਉਹ ਕਰਕੇ ਦਿਖਾਓ ਹੁਣ। ਤੇ ਸਰਕਾਰ ਉਧਰ ਨੂੰ ਮੂੰਹ ਨਹੀਂ ਕਰਦੀ, ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ। ਜੀ
ਜੀ ਸੋ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੀ ਸਰਕਾਰ ਨੂੰ ਘੇਰਿਆ ਗਿਆ ਕਿ ਕੇਂਦਰ ਨੂੰ ਘੇਰਿਆ ਗਿਆ ਕਿ ਕੀ ਤੁਸੀਂ ਇਹਨਾਂ ਦੀਆਂ ਮੰਗਾਂ ਮੰਨੋ ਤਾਂ ਜੋ ਇਹਨਾਂ ਦੇ ਮਸਲੇ ਹੱਲ ਹੋ ਸਕਣ ਕਿਸਾਨਾਂ ਦੇ। ਜੀ
ਦੇਖੋ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਪੰਜਾਬ ਨਾਲ ਸੰਬੰਧਿਤ ਖਾਸ ਕਰ, ਉਹ ਸਾਰੀਆਂ ਐਂ ਲੱਗਦੀਆਂ ਵੀ ਜਿਵੇਂ ਉਹਨਾਂ ਨੂੰ ਕਿਸਾਨਾਂ ਦਾ ਸਭ ਤੋਂ ਵੱਧ ਹੇਜ ਹੈ। ਜਦੋਂ ਸੱਤਾ 'ਚ ਹੁੰਦੀਆਂ ਨੇ ਫਿਰ ਸਾਰਾ ਕੁਝ ਭੁੱਲ ਜਾਂਦੀਆਂ ਨੇ। ਇਸ ਵੇਲੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ, ਜਿਹਦਾ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਨੇ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਸੀ। ਸੁਖਜਿੰਦਰ ਸਿੰਘ ਰੰਧਾਵਾ ਰਾਜਸਥਾਨ ਦੇ ਇੰਚਾਰਜ ਨੇ, ਸਾਡੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ। ਉਹ ਕਹਿੰਦੇ ਕਿ ਮੰਗਾਂ ਨੂੰ ਲੈ ਕੇ ਕਿਸਾਨ ਘਨੌਰੀ, ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਉਹ ਕਹਿੰਦੇ ਕਿ ਅੰਦੋਲਨ ਕਰ ਰਹੇ ਨੇ, ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ MSP, ਕਿਸਾਨ ਸਿਰ ਚੜ੍ਹੇ ਕਰਜ਼ੇ ਤੁਰੰਤ ਮਾਫ ਕੀਤੇ ਜਾਣ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਕਾਨੂੰਨ ਮੁਤਾਬਕ ਸਜ਼ਾ, ਅੰਦੋਲਨਕਾਰੀ ਕਿਸਾਨਾਂ ਦੇ ਹਿਰਦਿਆਂ ਨੂੰ ਸ਼ਾਂਤ ਕਰੋ, ਉਹਨਾਂ ਦੀਆਂ ਤੁਰੰਤ ਪੱਧਰ ਦੇ ਉੱਤੇ ਪਹਿਲਾਂ ਮੰਗਾਂ ਮੰਨੋ। ਜੇ ਤੁਸੀਂ ਉਹਨਾਂ ਦੀਆਂ ਮੰਗਾਂ ਮੰਨੋਗੇ ਤਾਂ ਹੀ ਉਹਨਾਂ ਦੇ ਬਲੂੰਦਰੇ ਸ਼ਾਂ ਹਿਰਦੇ ਬਲੂੰਦਰੇ ਜਿਹੜੇ ਆ ਉਹ ਸ਼ਾਂਤ ਹੋ ਜਾਣਗੇ। ਸਾਰੇ ਆਗੂ ਇਹ ਗੱਲ ਕਰਦੇ ਆ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹਿਬ ਇਹਦੇ ਵਿੱਚ ਸਰਬ ਪਾਰਟੀ ਮੀਟਿੰਗ ਕਿਉਂ ਨਹੀਂ ਸੱਦ ਲੈਂਦੇ? ਕ੍ਰੈਡਿਟ ਕਿਸੇ ਹੋਰ ਨੂੰ ਨਾ ਚਲਿਆ ਜਾਵੇ, ਚੰਗਾ ਹੋਵੇ ਇਹਦੇ ਵਿੱਚ ਇੱਕ ਸਰਬ ਪਾਰਟੀ ਮੀਟਿੰਗ ਸੱਦੀ ਜਾਵੇ, ਜਿਹੜੀ ਫਿਰ ਇਕੱਠੇ ਬਹਿ ਕੇ ਗੱਲ ਕਰੋ ਤੇ ਫਿਰ ਕੇਂਦਰ ਸਰਕਾਰ ਨਾਲ ਗੱਲ ਕਰਕੇ ਇਹਨੂੰ ਨਿਪਟਾਓ। ਤੇ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਜਿਹਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੂੰ ਵੀ ਨਾਲ ਬਿਠਾਓ ਕਿ ਜਾਖੜ ਸਾਹਿਬ ਲੱਗੋ ਅੱਗੇ, ਮੋਦੀ ਸਾਹਿਬ ਕੋਲੇ ਚੱਲੋ, ਕਿਸਾਨਾਂ ਦਾ ਮਸਲਾ ਹੱਲ ਕਰਾਈਏ। ਜੇ ਧਨਾਢਾਂ ਦਾ ਕਰੋੜਾਂ ਰੁਪਈਆਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਕਿਸਾਨ ਦਾ ਕਿਉਂ ਨਹੀਂ? ਉਹ ਕਿਸਾਨ ਜਿਹੜਾ ਤੁਹਾਡੇ ਢਿੱਡ ਪਾਲਦਾ ਹੈ ਔਰ ਜੈ ਜਵਾਨ ਜੈ ਕਿਸਾਨ, ਤੁਹਾਨੂੰ ਆਤਮ ਨਿਰਭਰ ਅਨਾਜ ਦੇ ਵਿੱਚ ਇਸੇ ਕਿਸਾਨ ਨੇ ਬਣਾਇਆ ਹੈ, ਉਹਦੇ ਤੇ ਤੁਸੀਂ ਕੁਝ ਨਾ ਕੁਝ ਜ਼ਰੂਰ ਕੀਤਾ ਜਾਵੇ।
ਜੀ। ਸੁਖਪਾਲ ਸਿੰਘ ਖਹਿਰਾ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਨੇ ਤੇ ਜਿੱਥੇ ਉਹਨਾਂ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਜੋ ਮਾਤਾ ਨੇ ਉਹ ਭੁੱਖ ਹੜਤਾਲ ਤੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਸਰਕਾਰ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰਨਾਂ ਤੇ ਐਸ ਸਰਕਾਰ ਨੇ ਐਨਐਸਏ ਲਾਤਾ, ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਭੇਜਤਾ। ਉੱਥੇ ਇੱਕ ਮਸਲਾ ਉੱਠਿਆ ਕਿ ਅੰਮ੍ਰਿਤਪਾਲ ਦੀ ਬੈਰਕ ਦੇ ਵਿੱਚ ਇਹਨਾਂ ਨੇ ਗੁਪਤ ਕੈਮਰਾ ਲਾਤਾ, ਜਿਹੜਾ ਕਿ ਕਾਨੂੰਨ ਮੁਤਾਬਕ ਉਹਦੇ ਮਨੁੱਖੀ ਅਧਿਕਾਰਾਂ ਤੇ ਡੱਕਾ ਹੈ। ਤੁਸੀਂ ਕਿਸੇ ਦੀ ਨਿੱਜਤਾ ਨੂੰ ਇਸ ਤਰੀਕੇ ਨਾਲ ਨਹੀਂ ਕਰ ਸਕਦੇ, ਉਛਾਲ ਨਹੀਂ ਸਕਦੇ। ਉਹਨਾਂ ਨੇ ਵੱਖ-ਵੱਖ ਆਗੂਆਂ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਪਿਤਾ ਤੇ ਉਹਨਾਂ ਦੇ ਮਾਤਾ ਜੀ, ਪਿਤਾ ਸਰਦਾਰ ਤਰਸੇਮ ਸਿੰਘ, ਮਾਤਾ ਸਰਦਾਰਨੀ ਬਲਵਿੰਦਰ ਕੌਰ। ਬਾਅਦ ਦੇ ਵਿੱਚ ਉਹਨਾਂ ਨੇ ਜਾ ਕੇ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਰੱਖ ਲਈ। ਤਾਂ ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਦੇ ਆਗੂ ਨੇ, ਉਹ ਉੱਥੇ ਗਏ, ਉਹਨਾਂ ਨੂੰ ਮਿਲੇ, ਉਹਨਾਂ ਦੀ ਤਹਿ ਦਿਲੋਂ ਹਮਾਇਤ ਕੀਤੀ ਕਿ ਜਿਸ ਤਰੀਕੇ ਨਾਲ ਸਰਕਾਰਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰਨਾਂ ਤੇ ਇੱਕ ਤਰੀਕੇ ਦੇ ਨਾਲ ਮਾਨਸਿਕ ਤੌਰ ਤੇ ਤਸ਼ੱਦਦ ਕਰ ਰਹੀਆਂ ਨੇ, ਇਹ ਕਾਨੂੰਨ ਮੁਤਾਬਕ ਠੀਕ ਨਹੀਂ, ਇਹ ਤੁਰੰਤ ਪੱਧਰ ਤੇ ਬੰਦ ਹੋਣਾ ਚਾਹੀਦਾ ਹੈ। ਸੋ ਇਸ ਗੱਲ ਨੂੰ ਲੈ ਕੇ ਉਹ ਕਾਫੀ ਹੱਦ ਤੱਕ ਚਿੰਤਤ ਨੇ ਤੇ ਖਹਿਰਾ ਸਾਹਿਬ ਨੇ ਵੀ ਮਾਤਾ ਬਲਵਿੰਦਰ ਕੌਰ ਨਾਲ ਗੱਲਬਾਤ ਕੀਤੀ ਹੈ ਅਤੇ ਮੰਗ ਕੀਤੀ ਹੈ ਕਿ ਤੁਰੰਤ ਪੱਧਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਨੂੰ ਅਸਮ ਛੱਡ ਕੇ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕੀਤਾ ਜਾਵੇ, ਤਾਂ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਗਿਲਣ ਰਹਿਣ। ਡਿਬਰੂਗੜ੍ਹ ਜਾਣ ਵਾਸਤੇ ਬਹੁਤ ਸਮਾਂ ਲੱਗਦਾ ਹੈ, ਔਕੜਾਂ ਬੜੀਆਂ ਹੁੰਦੀਆਂ ਨੇ। ਇਹ ਗੱਲ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਆਖਿਆ।
ਜੀ। ਸੋ ਹਿਮਾਚਲ ਦੇ ਵਿੱਚ ਜੋ ਹਿਮਾਚਲ ਦੇ ਮੁੱਖ ਮੰਤਰੀ ਨੇ ਸੁਖਵਿੰਦਰ ਸਿੰਘ ਸੁੱਖੂ ਨੂੰ ਲੈ ਕੇ ਕਈ ਚਰਚਾਵਾਂ ਸੀ ਵੀ ਅਹੁਦੇ ਤੋਂ ਅਸਤੀਫਾ ਦਿੱਤਾ, ਕਿਉਂਕਿ ਕੁਝ ਕੁ ਵਿਧਾਇਕਾਂ ਦੇ ਉੱਤੇ ਇਲਜ਼ਾਮ ਸੀ ਵੀ ਉਹਨਾਂ ਨੇ ਬੀਜੇਪੀ ਨੂੰ ਸਮਰਥਨ ਕਰ ਦਿੱਤਾ। ਦੂਜੇ ਪਾਸੇ ਢਿੱਲੋਂ ਸਾਹਿਬ, ਹੁਣ ਉਸੇ ਦੇ ਵਿੱਚ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਮੈਂ ਅਸਤੀਫਾ ਨਹੀਂ ਦਿੱਤਾ ਜੀ।
ਤੁਹਾਨੂੰ ਯਾਦ ਹੋਵੇਗਾ ਆਪਾਂ ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀ, ਕਈ ਘੜੰਮ ਚੌਧਰੀ ਕਥਿਤ ਰੂਪ ਦੇ ਵਿੱਚ ਬਾਤ ਦਾ ਬਤੰਗੜ ਬਣਾ ਦਿੰਦੇ ਆ ਤੇ ਕਈ ਕਥਿਤ ਚੈਨਲਾਂ ਵਾਲੇ ਵੀ ਜਾਂ ਮਾਧਿਅਮ ਮੀਡੀਆ ਦੇ ਕਿ ਸਾਡੀ ਟੀਆਰਪੀ ਦੂਜਿਆਂ ਤੋਂ ਘੱਟ ਨਾ ਰਹਿ ਜਾਵੇ, ਉਹ ਵੀ ਚੱਕ ਦਿੰਦੇ ਆ ਫੱਟੇ। ਇਹ ਕਿਸੇ ਮਾਧਿਅਮ ਦੇ ਉੱਤੇ ਆ ਗਿਆ ਕਿ ਸੁਖਵਿੰਦਰ ਸਿੰਘ ਸੁੱਖੂ ਨੇ ਅਸਤੀਫਾ ਦੇਤਾ, ਉਹ ਮੱਲਿਕਾਰਜੁਨ ਖੜਗੇ ਬਣ ਕੇ ਬਹਿ ਗਏ। ਨਾ ਪਾਰਟੀ ਦੇ ਪ੍ਰਧਾਨ ਨੂੰ ਪਤਾ ਕੌਮੀ, ਨਾ ਹਿਮਾਚਲ ਮਾਮਲਿਆਂ ਦੇ ਇੰਚਾਰਜ ਨੂੰ ਪਤਾ, ਨਾ ਕਿਸੇ ਹੋਰ ਵੱਡੇ ਆਗੂ ਨੂੰ ਪਤਾ, ਕਾਂਗਰਸ ਦੇ ਜਿਹੜੇ ਜਨਰਲ ਸੈਕਟਰੀ ਨੇ ਉਹਨਾਂ ਨੂੰ ਪਤਾ। ਇਹਨਾਂ ਨੇ ਚੱਕਤਾ ਤੇ ਬਾਅਦ ਦੇ ਵਿੱਚ ਪਹਿਲਾਂ ਸੁਖਵਿੰਦਰ ਸਿੰਘ ਸੁੱਖੂ ਜਿਹੜੇ ਮੁੱਖ ਮੰਤਰੀ ਨੇ ਹਿਮਾਚਲ ਦੇ, ਉਹਨਾਂ ਦੇ ਮੀਡੀਆ ਸਲਾਹਕਾਰ ਜਸ਼ਪਾਲ ਜੀ, ਤੇ ਫਿਰ ਸੁਖਵਿੰਦਰ ਸਿੰਘ ਸੁੱਖੂ ਨੇ ਖੁਦ ਸਾਹਮਣੇ ਆ ਕੇ ਕਿਹਾ ਕਿ ਮੈਂ ਕੋਈ ਅਸਤੀਫਾ ਨਹੀਂ ਦਿੱਤਾ। ਤੇ ਕੀ ਬਣਿਆ ਉਹਨਾਂ ਦਾ ਜਿਨ੍ਹਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਇਸ ਵੇਲੇ ਦੀ ਵੱਡੀ ਖਬਰ। ਮੇਰਾ ਖਿਆਲ ਸਾਨੂੰ ਇਸ ਤਰੀਕੇ ਅਪਣਾਉਣ ਦੀ ਥਾਂ ਤੇ ਜਦੋਂ ਵੀ ਕੋਈ ਚੀਜ਼ ਕਨਫਰਮ ਹੋ ਜਾਵੇ, ਕੋਈ ਅਧਿਕਾਰਤ ਵਿਅਕਤੀ ਉਹਦਾ ਬਿਆਨ ਦੇ ਦੇਵੇ, ਉਸ ਤੋਂ ਬਾਅਦ ਹੀ ਇਹ ਕੰਮ ਕਰਨਾ ਚਾਹੀਦਾ, ਉਸ ਤੋਂ ਪਹਿਲਾਂ ਨਹੀਂ ਕਰਨਾ ਚਾਹੀਦਾ ਸੋ ਹੁਣ ਉਹਨਾਂ ਨੇ ਆਪ ਸਪਸ਼ਟ ਕਰਤਾ ਕਿ ਮੈਂ ਅਸਤੀਫਾ ਨਹੀਂ ਦਿੱਤਾ, ਜਦੋਂ ਦੇਣਗੇ ਪਤਾ ਲੱਗ ਜਾਏਗਾ।
ਜੀ।
ਤੇ ਫਿਰ ਉਹ ਕਿਹਾ ਸੀ ਨਾ, ਮਾਨਕ ਸਾਹਿਬ ਦਾ ਇੱਕ ਗੀਤ ਹੈ, ਧੁੰਮਾਂ ਪੈ ਗਈਆਂ ਲਾਹੌਰ ਵਿੱਚ ਸਾਰੇ, ਲੱਦੀ ਨੇ ਜਦੋਂ ਦੁੱਲਾ ਜੰਮਿਆ। ਤੇ ਜਦੋਂ ਅਸਤੀਫਾ ਦੇਤਾ ਨਾ, ਸੂਰਜ ਚੜ੍ਹਦਾ ਸਾਰਿਆਂ ਨੂੰ ਦਿਸਦਾ, ਦਿਖਾਉਣ ਦੀ ਲੋੜ ਨਹੀਂ ਹੁੰਦੀ
ਜੀ। ਸੋ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਲੰਧਰ ਨੂੰ ਇੱਕ ਵੱਡੀ ਸੌਗਾਤ ਦਿੱਤੀ ਗਈ ਢਿੱਲੋਂ ਸਾਹਿਬ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅੱਜ ਨਕੋਦਰ ਦੇ ਵਿੱਚ ਕਹਿੰਦੇ ਕਰੋੜਾਂ ਰੁਪਏ ਦੇ ਅਸੀਂ ਇੱਥੇ ਵਿਕਾਸ ਕਾਰਜ ਲੋਕਾਂ ਨੂੰ ਅਰਪਿਤ ਕਰਨ ਲੱਗੇ ਹਾਂ। ਹਲਕਾ ਵਿਧਾਇਕਾਂ ਨੇ ਬੀਬੀ ਇੰਦਰਜੀਤ ਕੌਰ ਮਾਨ, ਡੀਸੀ ਵਿਸ਼ੇਸ਼ ਸਰੰਗਲ, ਐਸਐਸਪੀ ਦਿਹਾਤੀ ਮੁਖਵਿੰਦਰ ਸਿੰਘ ਭੁੱਲਰ, ਹੋਰ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਹਾਜ਼ਰ ਸਨ। ਜਿਹੜੇ ਪ੍ਰਬੰਧਾਂ ਨੂੰ ਦੇਖ ਰਹੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਲੋਕਾਂ ਦੀ ਸੁਖਾਲੀ ਸੁਖਾਲਾ ਦਾਖਲਾ, ਬੈਠਣ ਦੇ ਪ੍ਰਬੰਧ, ਸਫਾਈ, ਮੈਡੀਕਲ ਟੀਮਾਂ ਵਗੈਰਾ ਵਗੈਰਾ ਦਾ ਸਾਰਾ ਉਹਨਾਂ ਨੇ ਜਾਇਜ਼ਾ ਲਿਆ। ਉਹ ਕਹਿੰਦੇ ਪ੍ਰਬੰਧਾਂ ਦੀ ਕੋਈ ਕਮੀ ਨਹੀਂ। ਮੁੱਖ ਮੰਤਰੀ ਸਾਹਿਬ ਨੇ ਉੱਥੇ ਪ੍ਰੋਜੈਕਟਾਂ ਦਾ ਐਲਾਨ ਕੀਤਾ, ਕਿਹਾ ਚੱਕੋ ਜੀ, ਲੋਕ ਕਹਿੰਦੇ ਆ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਤਾਂ ਕਦੇ ਖਾਲੀ ਹੋਇਆ ਹੀ ਨਹੀਂ ਕਹਿੰਦੇ, ਭਾਵੇਂ ਕਰਜ਼ਾ ਲੈ ਕੇ ਭਰਿਆ ਕਿਉਂ ਨਾ ਹੋਵੇ। ਸੋ ਉਹਨਾਂ ਨੇ ਕਈ ਪ੍ਰੋਜੈਕਟਾਂ ਦੇ ਉੱਤੇ ਅੱਜ ਅਨਾਉਂਸਮੈਂਟ ਕੀਤੀ ਹੈ ਤੇ ਇਹ ਪ੍ਰੋਜੈਕਟ ਲੋਕਾਂ ਨੂੰ ਸਮਰਪਿਤ ਕੀਤੇ ਗਏ ਆ ਮੁੱਖ ਮੰਤਰੀ Bhagwant Mann ਨੇ।
ਜੀ। ਸੋ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਜੋ ਹਿਮਾਚਲ ਦੇ ਵਿੱਚ ਚੱਲ ਰਿਹਾ ਸੀ ਉਸ ਸਾਰੇ ਪ੍ਰਤੀਕਰਮ ਨੂੰ ਲੈ ਕੇ ਆਪਣਾ ਇੱਕ ਟਵੀਟ ਵੀ ਸਾਂਝਾ ਕੀਤਾ ਜੀ।
ਨਵਜੋਤ ਸਿੰਘ ਸਿੱਧੂ ਨੇ ਤਾਜੇ-ਤਾਜੇ ਉਹ ਪ੍ਰਿਯੰਕਾ ਗਾਂਧੀ ਵਾਡਰਾ ਨੂੰ ਮਿਲ ਕੇ ਆਏ ਨੇ। ਉਹ ਕਹਿੰਦੇ ਕਿ ਹਰ ਥਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜੇ ਕੇਂਦਰੀ ਤੋਤੇ ਨੇ, ਉਹ ਸੀਬੀਆਈ ਦੇ ਰੂਪ ਦੇ ਵਿੱਚ ਹੋਵੇ, ਈਡੀ ਦੇ ਰੂਪ ਦੇ ਵਿੱਚ ਹੋਵੇ, ਜਾਂ ਆਮਦਨ ਕਰ ਹੋਵੇ, ਜਾਂ ਐਨਆਈਏ ਹੋਵੇ, ਕੋਈ ਵੀ ਹੋਵੇ, ਆਪਣੇ ਵਿਰੋਧੀਆਂ ਦੇ ਪਿੱਛੇ ਮਿੰਟ ਚਲਾ ਦਿੰਦੇ ਨੇ। ਉਹ ਕਹਿੰਦੇ ਕਿ ਇਹਨਾਂ ਨੂੰ ਰੱਖਿਆ ਹੀ ਵਿਰੋਧੀਆਂ ਵਾਸਤੇ ਹੈ ਤੇ ਜਿਹੜਾ ਘਟਨਾਕ੍ਰਮ ਹਿਮਾਚਲ ਦੇ ਵਿੱਚ ਵਾਪਰਿਆ, ਅੱਧੀ ਦਰਜਨ ਇਹਨਾਂ ਦੇ ਵਿਧਾਇਕ ਕ੍ਰਾਸ VOTING 'ਚ ਫਸ ਗਏ। ਉਹ ਕਹਿੰਦੇ ਨੁਕਸਾਨ ਅਭਿਸ਼ੇਕ ਮਨੂ ਸਿੰਘਵੀ ਸਾਹਿਬ ਦਾ ਨਹੀਂ, ਉਹਨਾਂ ਲੋਕਾਂ ਦੀ ਪਾਰਟੀ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ ਜੋ ਸਮੂਹਕ ਭਲੇ ਨਾਲੋਂ ਨਿੱਜਤਾ ਨੂੰ ਪਹਿਲ ਦਿੰਦੇ ਨੇ, ਭਾਵ ਜਿਹੜੇ ਉਹ ਵੀਰਭੱਦਰ ਸਿੰਘ ਦੇ ਬੇਟੇ ਨੇ। ਬਾਪੂ ਪੰਜ ਵਾਰੀ ਮੁੱਖ ਮੰਤਰੀ ਬਣਿਆ ਹੋਵੇ, ਕਿਹਨੇ ਬਣਾਇਆ? ਤੇ ਹੁਣ ਇਹਨਾਂ ਦੀਆਂ ਨਿੱਜੀ ਲਾਲਸਾਵਾਂ ਵੱਧ ਗਈਆਂ। ਤੇ ਸਿੱਧੂ ਸਾਹਿਬ ਨੇ ਕਿਹਾ ਕਿ ਜ਼ਖਮ ਭਰ ਸਕਦੇ ਹਨ ਪਰ ਮਾਨਸਿਕ ਦਾਗ ਹੀ ਰਹਿਣਗੇ। ਉਹਨਾਂ ਦਾ ਫਾਇਦਾ ਹੈ ਇਹ ਜਿਹੜੇ ਲੋਕ ਫਸਲ ਵੱਢਣ ਆਉਂਦੇ ਆ, ਫਸਲੀ ਬਟੇਰੇ ਬਣ ਕੇ ਇਹ ਪਾਰਟੀਆਂ ਦਾ ਫਾਇਦਾ ਘੱਟ ਨੁਕਸਾਨ ਵੱਧ ਕਰਦੇ ਨੇ। ਇਸ ਕਰਕੇ ਇਹਨਾਂ ਫਸਲੀ ਬਟੇਰਿਆਂ ਤੋਂ ਬਚਣਾ ਚਾਹੀਦਾ ਹੈ ਤੇ ਜਿਹੜੇ ਆਗੂ ਡਟ ਕੇ ਪਾਰਟੀ ਨਾਲ ਖੜੇ ਹੋਣ ਉਹਨਾਂ ਨੂੰ ਹੀ ਤਰਜੀਹ ਦੇਣ ਦੀ ਜ਼ਰੂਰਤ ਪੈਂਦੀ ਹੈ।
ਜੀ।
ਜੀ।
ਸੋ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਪਾਵਰਕਾਮ ਦੇ ਸੀਐਮਡੀ ਇੰਚਾਰਜ ਬਲਦੇਵ ਸਿੰਘ ਦਾ ਕਾਰਜਕਾਲ ਵਧਾ ਦਿੱਤਾ ਗਿਆ ਜੀ।
ਇੰਜੀਨੀਅਰ ਬਲਦੇਵ ਸਿੰਘ ਸਰਾਂ ਇਹ ਪੰਜਾਬ ਰਾਜ ਬਿਜਲੀ ਨਿਗਮ ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨੇ। ਇਹਨਾਂ ਦਾ ਕਾਰਜਕਾਲ ਪਿਛਲੇ ਦਿਨੀ ਖਤਮ ਹੋ ਗਿਆ ਸੀ। ਬੜੀਆਂ ਕਿਆਸ ਰਹੀਆਂ ਸੀ ਕਿ ਕੋਈ ਨਵਾਂ ਸੀਐਮਡੀ ਬਣ ਸਕਦਾ ਹੈ। ਸਰਾਂ ਸਾਹਿਬ ਇੰਜੀਨੀਅਰ ਐਸੋਸੀਏਸ਼ਨ ਚੋਂ ਆਉਂਦੇ ਨੇ, ਬਠਿੰਡੇ ਜ਼ਿਲ੍ਹੇ ਦੇ ਚੌਕੇ ਪਿੰਡ ਨਾਲ ਸੰਬੰਧਿਤ ਹੈ। ਬੜੇ ਮਹੱਤਵਪੂਰਨ ਅਹੁਦਿਆਂ ਦੇ ਉੱਤੇ ਤਾਇਨਾਤ ਰਹੇ ਤੇ ਇਮਾਨਦਾਰ ਵੀ ਮੰਨੇ ਜਾਂਦੇ ਹੈ। ਹੁਣ ਉਹਨਾਂ ਦਾ ਕਾਰਜਕਾਲ ਅਗਲੇ ਸਾਲ ਫਰਵਰੀ ਦੋ ਹਜ਼ਾਰ ਪੱਚੀ ਤੱਕ, ਭਾਵ ਇੱਕ ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ। ਤੇ ਆਪਾਂ ਇਸ ਮੰਚ ਤੋਂ ਇੰਜੀਨੀਅਰ ਬਲਦੇਵ ਸਿੰਘ ਸਰਾਂ ਨੂੰ ਵਧਾਈ ਦੇ ਦਿੰਦੇ ਹਾਂ ਤੇ ਨਾਲ ਹੀ ਬੇਨਤੀ ਕਰਾਂਗੇ ਕਿ ਬਿਜਲੀ ਨਿਗਮ ਵਿੱਚ ਜੋ ਸੁਧਾਰ ਹੋਣ ਵਾਲੇ ਆ ਉਹਨੂੰ ਕਰਨ। ਅੱਗੇ ਗਰਮੀ ਤੇ ਝੋਨੇ ਦਾ ਸੀਜ਼ਨ ਆ ਰਿਹਾ ਹੈ। ਇਹਨਾਂ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਜਿਹੜੀ ਖਪਤ ਗਰਮੀਆਂ 'ਚ ਹੁੰਦੀ ਸੀ ਉਹ ਹੁਣ ਸਰਦੀਆਂ 'ਚ ਹੋ ਰਹੀ ਹੈ। ਖਮਿਆਜਾ ਬਿਜਲੀ ਨਿਗਮ ਨੂੰ ਭੁਗਤਣਾ ਹੀ ਪੈਣਾ ਹੈ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵੱਲੋਂ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਨੂੰ ਘੇਰਿਆ ਗਿਆ ਕਿ ਉਹਨਾਂ ਨੇ ਧੱਕੇ ਨਾਲ ਟਰੱਕ ਯੂਨੀਅਨ ਦਾ ਪ੍ਰਧਾਨ ਥੋਪ ਦਿੱਤਾ ਜੀ।
ਬਿਲਕੁਲ, ਟਰੱਕ ਯੂਨੀਅਨ ਸੰਗਰੂਰ ਦੇ ਪ੍ਰਧਾਨ ਦੀ ਗੱਲ ਹੈ। ਉੱਥੇ ਕਾਫੀ ਵਿਰੋਧਤਾ ਹੋਈ ਹੈ। ਟਰੱਕ ਆਪਰੇਟਰ ਭਰਾ ਉਹ ਵੀ ਨਹੀਂ ਚਾਹੁੰਦੇ, ਉਹ ਚਾਹੁੰਦੇ ਸੀ ਕਿ ਕੋਈ ਸਾਡਾ ਮੈਂਬਰ ਬਣੇ, ਪਰ ਧੱਕੇ ਨਾਲ ਜਿਵੇਂ ਇਹਨਾਂ ਅਦਾਰਿਆਂ ਵਿੱਚ ਦਖਲਅੰਦਾਜ਼ੀ ਪਹਿਲਾਂ ਹੁੰਦੀ ਸੀ ਉਸ ਤੋਂ ਵੀ ਵੱਧ ਗਈ ਹੈ। ਤੇ ਕੀ ਪੰਜਾਬ ਦੇ ਮੁੱਖ ਮੰਤਰੀ ਦੱਸਣਗੇ ਕਿ ਤੁਸੀਂ ਬਦਲਾਅ ਕਿਹੜਾ ਲੈ ਕੇ ਆਏ ਹੋ?
ਇਹ ਬਦਲਾਅ ਕਿਵੇਂ ਆਇਆ? ਮਜੀਠੀਆ ਸਾਹਿਬ ਨੇ ਸਵਾਲ ਚੱਕ ਲਿਆ। ਮੈਂ ਪਹਿਲਾਂ ਵੀ ਕਿਹਾ, ਇਹ ਕੋਈ ਪਹਿਲੀ ਵਾਰ ਨਹੀਂ, ਇਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ 'ਚ ਵੀ ਹੁੰਦਾ ਰਿਹਾ ਹੈ ਤੇ ਘੱਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਵੀ ਨਹੀਂ ਸੀ। ਬਾਦਲ ਸਾਹਿਬ ਦੇ ਸਹੁਰੇ ਨੇ ਚੱਕ ਫਤਿਹ ਸਿੰਘ ਵਾਲੇ ਭੁੱਚੋ ਮੰਡੀ ਦੇ ਨਾਲ, ਤੇ ਭੁੱਚੋ ਮੰਡੀ ਦਾ ਪ੍ਰਧਾਨ ਇੱਕ ਵਾਰੀ ਉਹਨਾਂ ਨੇ ਆਪਣੀ ਨਜ਼ਦੀਕੀ ਰਿਸ਼ਤੇਦਾਰ ਨੂੰ ਲਾਤਾ ਸੀ। ਇਹ ਉਦੋਂ ਤੋਂ ਪਹਿਲਾਂ ਤੋਂ ਚੱਲਦੇ ਆ ਰਹੇ ਨੇ। ਕੋਈ ਸਮਾਂ ਹੁੰਦਾ ਸੀ ਇਹਨਾਂ ਅਦਾਰਿਆਂ ਵੱਲ ਕੋਈ ਝਾਕਦਾ ਨਹੀਂ ਸੀ। ਜਿਹੜਾ ਵੀ ਉੱਥੇ ਚੋਣ ਹੁੰਦੀ ਸੀ ਲੋਕਤੰਤਰ ਤਰੀਕੇ ਦੇ ਨਾਲ, ਜਿਹੜਾ ਵਿਅਕਤੀ ਵੱਧ ਵੋਟਾਂ ਲੈ ਜਾਂਦਾ ਸੀ ਉਹ ਜਿੱਤ ਜਾਂਦਾ ਸੀ। ਤੇ ਦੂਜਾ, ਆਪਣੇ ਆਪ ਨੂੰ ਉਪਜੇਤੂ ਸਮਝ ਕੇ ਸੰਗਤ ਦਾ ਫੈਸਲਾ ਸਵੀਕਾਰ ਕਰ ਲੈਂਦਾ ਸੀ ਕਿ ਫਤਵਾ ਜੋ ਮਿਲਿਆ ਮੈਨੂੰ ਮਨਜ਼ੂਰ ਹੈ। ਪਰ ਇਹਨਾਂ ਅਦਾਰਿਆਂ ਵਿੱਚ ਜਿਵੇਂ ਸਿਆਸਤਦਾਨਾਂ ਨੇ ਆਪਣੇ ਪੈਰ ਧਰੇ ਹੈ, ਉਹਨਾਂ ਦੇ ਮਾਹੌਲ ਵੀ ਖਰਾਬ ਕਰਤੇ। ਅਸਲ ਦੇ ਵਿੱਚ ਲਾਲਚ ਲਾਲਚ ਉਹ ਨਹੀਂ ਛੱਡਦਾ। ਸੋ ਇਹ ਸਾਰੀਆਂ ਵਿਰੋਧੀ ਪਾਰਟੀਆਂ ਇਸ ਗੱਲ ਦੇ ਉੱਤੇ ਆਲੋਚਨਾ ਕਰ ਰਹੀਆਂ ਨੇ ਉੱਥੋਂ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਦੀ। ਜੀ
ਜੀ। ਸੋ ਨਾਲੇ ਅੱਜ ਕਾਂਗਰਸ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਜੀ।
ਬਿਲਕੁਲ ਜੀ, ਇਹ ਟਰੈਕਟਰ ਮਾਰਚ ਜਿਵੇਂ ਕਿਸਾਨਾਂ ਨੇ ਦਿੱਲੀ ਦੀਆਂ ਹੱਦਾਂ ਤੱਕ ਕੱਢਿਆ, ਇਹ ਮਾਰਚ ਦਾ ਮਕਸਦ ਇਹ ਨਹੀਂ ਸੀ ਕਿ ਟਰੈਕਟਰਾਂ ਨੇ ਦਿੱਲੀ ਦੇ ਵਿੱਚ ਗੇੜੇ ਦੇਣੇ ਨੇ। ਇਹਨਾਂ ਦਾ ਮਕਸਦ ਤਾਂ ਸਿਰਫ ਇੰਨਾ ਸੀ, ਆਪਣਾ ਵਿਰੋਧ ਪ੍ਰਗਟ ਕਰਨਾ। ਜੇ ਕਿਸਾਨ ਵੀ ਟਰੈਕਟਰ ਮਾਰਚ ਕੱਢ ਰਹੇ ਆ, ਅੱਜ ਦਾ ਟਰੈਕਟਰ ਮਾਰਚ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਸੀ। ਉਹ ਆਪ ਜੰਡਿਆਲਾ ਗੁਰੂ ਗਏ, ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਾਂਗਰਸੀ ਆਗੂਆਂ ਨੇ ਇਹਦੀ ਅਗਵਾਈ ਕੀਤੀ ਤੇ ਦਰਸਾਇਆ ਕਿ ਦੇਸ਼ ਭਰ ਦੇ ਕਿਸਾਨੋ, ਅਸੀਂ ਵੀ ਤੁਹਾਡੇ ਨਾਲ ਹੈ। ਭਾਵੇਂ ਇਹਦੇ ਵਿੱਚ ਉਹਨਾਂ ਦਾ ਸਿਆਸੀ ਸਿਸਟਮ ਹੋਵੇ, ਪਰ ਇਹ ਸਾਰੇ ਕਾਸੇ ਦੇ ਬਾਵਜੂਦ ਉਹਨਾਂ ਨੇ ਅੱਜ ਟਰੈਕਟਰ ਮਾਰਚ ਕੱਢਿਆ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।